ਵਿਧਾਨ ਸਭਾ ਹਲਕਾ ਪੱਛਮੀ ਦੇ ਅਧੀਨ ਆਉਂਦੇ ਇਲਾਕਾ ਸ਼ੇਰ ਸ਼ਾਹ ਸੂਰੀ ਰੋਡ ਦੀਆਂ ਸੜਕਾਂ ਟੁੱਟੀਆਂ ਹੋਣ ਕਾਰਨ ਰਾਹਗੀਰ ਅਤੇ ਦੁਕਾਨਦਾਰ ਪਰੇਸ਼ਾਨ ਹਨ। ਇਲਾਕੇ ਵਿੱਚ ਧੂੜ ਮਿੱਟੀ ਅਤੇ ਗੰਦਗੀ ਦੀ ਭਰਮਾਰ ਹੈ, ਪਰ ਇਸ ਵੱਲ ਹਲਕਾ ਪੱਛਮੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਦਾ ਕੋਈ ਧਿਆਨ ਨਹੀਂ। ਉਹ ਆਪਣੇ ਹੀ ਕੰਮਾਂ ਵਿੱਚ ਵਿਅਸਤ ਹਨ। ਅਸੀਂ ਗੱਲ ਕਰ ਰਹੇ ਹਾਂ ਸ਼ੇਰ ਸ਼ਾਹ ਸੂਰੀ ਰੋਡ ਅਤੇ ਕਾਲੇ ਕਨੂਪੁਰ ਵੱਲ ਜਾਂਦੇ ਚੌਰਸਤੇ ਦੇ ਚੌਂਕ ਦੀ, ਜਿੱਥੇ ਕਿ ਕੂੜੇ ਦਾ ਢੇਰ ਲੱਗਿਆ ਹੋਇਆ ਹੈ। ਸੜਕਾਂ ਤੇ ਸਿਰਫ ਬੱਜਰ ਪਿਆ ਹੋਣ ਕਾਰਨ ਵਾਹਨ ਚਾਲਕ ਪਰੇਸ਼ਾਨ ਹਨ। ਇੱਕ ਆਟੋ ਰਿਕਸ਼ਾ ਚਾਲਕ ਨੇ ਆਖਿਆ ਕਿ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਦਾ ਦਫ਼ਤਰ ਨਜ਼ਦੀਕ ਹੀ ਹੈ, ਪਰ ਉਹਨਾਂ ਦਾ ਇਸ ਵੱਲ ਕੋਈ ਧਿਆਨ ਨਹੀਂ। ਉਹਨਾਂ ਮੰਗ ਕੀਤੀ ਕਿ ਜਲਦ ਇਸ ਸੜਕ ਦਾ ਨਿਰਮਾਣ ਕਰਵਾਇਆ ਜਾਵੇ ਅਤੇ ਚੌਂਕ ਵਿੱਚੋਂ ਕੂੜੇ ਦੇ ਢੇਰ ਹਟਾਏ ਜਾਣ।
ਤੁਹਾਡੇ ਸਾਹਮਣੇ ਹੀ ਆ, ਗੱਡੀਆਂ ਬੁੜਕ ਬੁੜਕ ਆਉਂਦੀਆਂ, ਤੁਹਾਨੂੰ ਪਤਾ। ਹਾਂ, ਤੇ ਹੋਰ ਕੀ ਕਰੀਏ, ਗੱਡੀਆਂ ਬੁੜਕ ਬੁੜਕ ਆਉਂਦੀਆਂ, ਬੁਰਾ ਹਾਲ ਆ। ਉਹ ਅੱਗੇ ਅੱਗੇ ਤੱਕ ਵੀ ਉਹ ਜਿੱਕ ਪਤਗੜ ਪੈਂਦਾ, ਅੱਧੀ ਸੜਕ ਬਣਾਈ ਆ, ਅੱਧੀ ਨਹੀਂ ਬਣੀ। ਇਹੋ ਹੀ ਰੋਡ ਹੈਗਾ ਟੁੱਟਾ ਉੱਧਰ ਵੀ, ਤੇ ਜੋ ਘੱਟਾ ਸਾਰਾ ਉੱਡ ਕੇ ਉੱਤੇ ਪੈਂਦਾ, ਇਹੋ ਹੀ ਆ ਜੇ ਤੁਹਾਡੇ ਸਾਹਮਣੇ ਰੋਡ ਦਾ ਇਹੋ ਹਾਲ ਜੇ। ਇਹ ਆ ਵੀ ਇਹ ਜਿਹੜੇ ਇੱਥੋਂ ਦੇ ਕੌਂਸਲਰ, ਉਹਨਾਂ ਨੂੰ ਕਹਿਣਾ ਚਾਹੀਦਾ ਵਾ। ਉਹ ਕਹਿਣਗੇ ਤੇ ਫੇਰ ਹੀ ਅੱਗੇ ਕੁਛ ਬਣੇਗਾ। ਜੇ ਉਹ ਹੀ ਨਹੀਂ ਅੱਗੇ ਕੋਈ ਕਾਰਵਾਈ ਕਰਨ ਦੇ, ਕੌਂਸਲ ਚੁੱਪ ਕਰਕੇ ਸੁੱਤੇ ਆ। ਇਹ ਤੇ ਕੌਂਸਲਰਾਂ ਨੂੰ ਚਾਹੀਦਾ ਨਾ ਸੜਕ ਬਣਾਉਣ। ਕੌਂਸਲਰ ਐਮਐਲਏ ਦੀ ਜ਼ਿੰਮੇਵਾਰੀ ਆ। ਉਹ ਹੁਣ ਉਤਲੀ ਪਾਰਟੀ ਥੋੜਾ ਵੀ ਚ ਭਗਵੰਤ ਮਾਨ ਥੋੜਾ ਆਣ ਕੇ ਇੱਥੇ ਬਣਾ ਦੂਗਾ। ਇਹ ਤੇ ਕੌਂਸਲਰ ਤੇ ਐਮਐਲਏ ਨੂੰ ਚਾਹੀਦਾ ਵੀ ਮੇਰੇ ਇਲਾਕੇ ਦਾ ਐਮਐਲਏ ਕਿਹੜਾ ਦੂਰ ਰਹਿੰਦਾ, ਆਹ ਤੇ ਕੋਠੀ ਐਮਐਲਏ ਦੀ ਮਗਰਲੀ ਗਲੀ 'ਚ, ਉਹਨੂੰ ਨਹੀਂ ਪਤਾ ਵੀ ਮੇਰੀ ਪਿਛਲੀ ਸਾਈਡ ਤੇ ਸੜਕ ਦਾ ਕੀ ਹਾਲ ਆ। ਇਹ ਤਾਂ ਉਹਨਾਂ ਨੂੰ ਚਾਹੀਦਾ ਬਸ ਜੀ, ਹੋਰ ਕੁਛ ਨਹੀਂ ਜੀ। ਐਮਐਲਏ ਜਸਬੀਰ ਸਿੰਘ ਐਮਐਲਏ ਆ, ਮਗਰ ਕੋਠੀ ਆ, ਪਤਾ ਨਹੀਂ ਆਉਂਦੇ ਕਿ ਨਹੀਂ ਆਉਂਦੇ ਉੱਥੇ, ਇਹ ਨਹੀਂ ਪਤਾ, ਕਦੀ ਕਦਾਈ ਆਉਂਦੇ ਹੋਣਗੇ ਸ਼ਾਇਦ, ਗਨਮੈਨ ਤੇ ਉੱਥੇ ਰਹਿੰਦੇ ਆ, ਮਗਰਲੀ ਗਲੀ 'ਚ ਕੋਠੀ ਉਹਨਾਂ ਦੀ। ਰੋਡ ਬਣ ਜਾਏ ਉਹ ਆ। ਇੱਧਰ ਵੇਖੋ, ਇੱਧਰ ਵੀ ਟੁੱਟੀਆਂ ਸੜਕਾਂ ਤੇ ਇੱਧਰ ਵੀ ਟੁੱਟੀਆਂ ਸੜਕਾਂ। ਉਹ ਚੌਂਕ 'ਚ ਚੱਲ ਜਾਓ ਤੇ ਇੱਧਰ ਵੀ ਬਿਜਲੀ ਆ। ਬਸ ਇਹੋ ਹੀ ਆ ਜੀ।
ਵਿਧਾਨ ਸਭਾ ਹਲਕਾ ਪੱਛਮੀ ਦੇ ਵਿੱਚ ਮੌਜੂਦ ਹਾਂ ਤੇ ਰੋਡ ਜਿਹੜਾ ਹੈ ਉਹਨੂੰ ਕਹਿੰਦੇ ਨੇ ਕਿ ਸ਼ੇਰ ਸ਼ਾਹ ਸੂਰੀ ਰੋਡ। ਬੜਾ ਹੀ ਪੁਰਾਣਾ ਤੇ ਆਬਾਦੀ ਭਰਿਆ ਇਹ ਰੋਡ ਹੈ, ਬੜੀ ਆਵਾਜਾਈ ਹੈ ਤੇ ਹਾਲਾਤ ਤੁਸੀਂ ਇੱਥੋਂ ਦੇ ਦੇਖ ਸਕਦੇ ਹੋ, ਸੜਕਾਂ ਦੇ ਤੁਸੀਂ ਦੇਖ ਸਕਦੇ ਹੋ। ਪਹਿਲਾਂ ਤੇ ਟੁੱਟੀਆਂ ਸੜਕਾਂ ਨੇ, ਚਿੱਕੜ ਖਿਲਰਿਆ ਹੋਇਆ ਇੱਥੇ, ਵਾਹਨ ਚਾਲਕ ਜਿਹੜੇ ਨੇ ਉਹ ਪਰੇਸ਼ਾਨ ਹੁੰਦੇ ਨੇ। ਸੋ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਚੁਰਸਤਾ ਹੈ ਤੇ ਚੁਰਸਤੇ ਦੇ ਵਿੱਚ ਕੂੜਾ ਵੀ ਪਿਆ ਹੋਇਆ ਹੈ। ਕੂੜੇ ਦੇ ਕਾਰਨ ਇਲਾਕੇ ਦੇ ਵਿੱਚ ਜਿਹੜੀ ਹੈ ਗੰਦਗੀ ਫੈਲੀ ਹੋਈ ਹੈ ਤੇ ਗੰਦਗੀ ਦੀ ਭਰਮਾਰ ਹੈ ਇੱਥੇ, ਪਰ ਹਲਕਾ ਵਿਧਾਇਕ ਜਿਹੜੇ ਨੇ ਉਹ ਕਿਤੇ ਵੀ ਨਜ਼ਰ ਨਹੀਂ ਆਉਂਦੇ। ਤੁਹਾਨੂੰ ਦੱਸ ਦਈਏ ਕਿ ਹਲਕਾ ਵਿਧਾਇਕ ਇੱਥੋਂ ਜਿਹੜੇ ਨੇ ਉਹ ਡਾਕਟਰ ਜਸਬੀਰ ਸਿੰਘ ਸੰਧੂ ਨੇ, ਪਰ ਹਾਲਾਤ ਤੁਸੀਂ ਇਲਾਕੇ ਦੇ ਦੇਖ ਸਕਦੇ ਹੋ ਕਿ ਕਿੰਨੇ ਮਾੜੇ ਨੇ। ਇਲਾਕਾ ਵਾਸੀਆਂ ਨਾਲ ਜਦੋਂ ਇਸ ਸੰਬੰਧੀ ਗੱਲ ਕੀਤੀ ਤਾਂ ਇਲਾਕਾ ਵਾਸੀਆਂ ਦਾ ਆਖਣਾ ਹੈ ਕਿ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਲਾਗੇ ਹੀ ਦੁਕਾਨਾਂ ਨੇ, ਦੁਕਾਨਦਾਰਾਂ ਦਾ ਆਖਣਾ ਹੈ ਕਿ ਉਹਨਾਂ ਦੇ ਜਿਹੜੇ ਨੇ ਉਹ ਨੱਕ ਜਿਹੜੇ ਨੇ ਉਹ ਭੱਜ ਚੁੱਕੇ ਨੇ, ਉਹਨਾਂ ਨੂੰ ਬੋ ਹੀ ਨਹੀਂ ਆਉਂਦੀ ਹੁਣ ਕੂੜੇ ਦੀ। ਸੋ ਇਸ ਵੱਲ ਨਗਰ ਨਿਗਮ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ। ਹਲਕਾ ਵਿਧਾਇਕ ਦੀ ਪਹਿਲ ਦੇ ਆਧਾਰ ਤੇ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਲਾਕਾ ਵਾਸੀਆਂ ਨੂੰ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਦੇਵੇ, ਪਰ ਇਸ ਵੱਲ ਵਿਧਾਇਕ ਸਾਹਿਬ ਦਾ ਕੋਈ ਧਿਆਨ ਨਹੀਂ। ਸੋ ਉਮੀਦ ਹੀ ਕਰ ਸਕਦੇ ਹਾਂ ਕਿ ਜਲਦ ਤੋਂ ਜਲਦ ਇਹ ਰੋਡ ਜਿਹੜੀ ਟੁੱਟੀ ਹੋਈ ਹੈ ਇਹ ਵੀ ਬਣੇਗੀ ਤੇ ਲੋਕਾਂ ਨੂੰ ਰਾਹਤ ਮਿਲੇਗੀ, ਕਿਉਂਕਿ ਵਾਹਨ ਚਾਲਕ ਜਿਹੜੇ ਨੇ ਉਹ ਕਾਫੀ ਪਰੇਸ਼ਾਨ ਨੇ, ਕਿਉਂਕਿ ਧੂੜ ਮਿੱਟੀ ਕਾਫੀ ਉੱਡਦੀ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.